Ludhiana ਦੀ ਇਤਿਹਾਸਿਕ ਜਾਮਾ ਮਸਜਿਦ ਵੱਲੋਂ ਅੱਜ ਲਗਾਤਾਰ ਤੀਸਰੇ ਦਿਨ, ਪਹਿਲੇ ਦਿਨ ਪਾਕਿਸਤਾਨੀ ਸਮਰਥਕ ਅੱਤਵਾਦੀਆਂ ਦਾ ਪੁਤਲਾ ਫੂਕਾ ਗਿਆ, ਦੂਸਰੇ ਦਿਨ ਦੁਆ ਦਾ ਇਹਤਮਾਮ ਕੀਤਾ ਗਿਆ। ਅੱਜ ਕਾਲੀਆਂ ਪੱਟੀਆਂ ਬੰਨ ਕੇ ਜੁੰਮੇ ਦੀ ਨਮਾਜ਼ ਜਿਹੜੀ। ਤੇ ਫਿਰ ਇਹ ਲੋਕ ਜਿਹੜੇ ਨੇ, ਇਹ ਕਿਸੇ ਕੀਮਤ 'ਚ ਮੁਸਲਮਾਨ ਨਹੀਂ ਹੋ ਸਕਦੇ, ਉਹ ਇਸਲਾਮ ਦਾ ਨਾਮ ਲੈ ਕੇ। ਭਾਰਤ ਦੇ ਮੁਸਲਮਾਨਾਂ ਨੂੰ ਮੈਂ ਇੱਕ ਗੱਲ ਪਰਸੋਂ ਵੀ ਕਹੀ ਸੀ ਆਪਣੇ ਸੁਨੇਹੇ ਦੇ ਦੌਰਾਨ, ਅੱਜ ਦੁਬਾਰਾ ਕਹਿਣਾ ਕਿ ਪਹਿਲੀ ਗੱਲ ਤਾਂ ਇਹ ਕਿ ਭਾਰਤੀ ਹੋਣ ਦੇ ਨਾਤੇ ਸਾਡਾ ਕੰਮ ਬਣਦਾ ਹੈ ਕਿ ਅਸੀਂ ਦੁੱਖ ਦੀ ਘੜੀ 'ਚ ਇਕੱਠੇ। ਦੋ ਅਲੱਗ-ਅਲੱਗ ਚੀਜ਼ਾਂ ਹੈ। ਕੁਰਾਨ ਸ਼ਰੀਫ 'ਚ ਜਿਹਾਦ ਦਾ ਹੁਕਮ ਹੈ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹ ਜਿਹਾਦ ਗਰੀਬ ਔਰਤਾਂ ਨੂੰ ਜਿਨ੍ਹਾਂ ਨੂੰ ਜ਼ਿੰਦਾ ਦਫਨ ਕਰ ਦਿੱਤਾ ਜਾਂਦਾ ਸੀਗਾ, ਉਹ ਜਿਹਾਦ ਉਹਨਾਂ ਲਈ ਜਦੋਂ ਬੰਧਵਾ ਮਜ਼ਦੂਰੀ ਕਰਵਾਈ ਜਾਂਦੀ ਸੀ, ਉਹ ਉਹਨਾਂ ਲਈ ਜਿਨ੍ਹਾਂ ਤੇ ਅਤਿਆਚਾਰ ਕੀਤਾ ਜਾਂਦਾ ਸੀ, ਜਿਨ੍ਹਾਂ ਦੇ ਰਿਸ਼ਤੇਦਾਰ ਮਾਰੇ ਗਏ, ਉਹ ਤਾਂ ਦੁੱਖ ਨਹੀਂ ਭੁੱਲਣਗੇ। ਤੇ ਇਸ ਦੁੱਖ ਨੂੰ ਆਧਾਰ ਬਣਾ ਕੇ ਕੁਝ ਲੋਕ ਕਿਸੇ ਨੂੰ ਫੜ ਕੇ ਕੁੱਟਣ ਔਰ ਉਹਨੂੰ ਪੁੱਛਣ ਵੀ ਤੂੰ ਮੁਸਲਮਾਨ ਹੈ ਜਾਂ ਨਹੀਂ ਹੈ। ਮੈਂ ਸਮਝਦਾ ਕਿ ਅੱਤਵਾਦੀਆਂ ਦਾ ਮਕਸਦ ਕੀ ਹੈ? ਜਿੰਨਾ ਜਜ਼ਬਾ ਸਾਡੇ ਨੌਜਵਾਨਾਂ 'ਚ ਹੈ, ਤੁਸੀਂ ਇਸ ਵੇਲੇ ਵਿਸ਼ਵ ਦੇ ਕਿਸੇ ਮੁਲਕ 'ਚ ਚਲੇ ਜਾਓ, ਉੱਥੇ ਦੀ ਯੂਨੀਵਰਸਿਟੀਆਂ 'ਚ ਜਾਂ ਉੱਥੇ ਦੇ ਕਾਰਖਾਨਿਆਂ 'ਚ ਜਾਂ ਉੱਥੇ ਦੀ ਇੰਡਸਟਰੀ 'ਚ ਜਾਂ ਉੱਥੇ ਦੇ ਵਪਾਰ 'ਚ ਤੁਹਾਨੂੰ ਭਾਰਤੀ ਜਿਹੜੇ ਬਰਾਬਰ ਦੀ ਹਿੱਸੇਦਾਰੀ 'ਚ ਨਜ਼ਰ ਆਉਣਗੇ। ਤੋਂ ਬੜੀ ਗਲਤੀ, ਵਿਸ਼ਵ ਦੀ ਸਭ ਤੋਂ ਬੜੀ ਗਲਤੀ ਅਗਰ ਤੁਸੀਂ ਇਹਨੂੰ ਕਹੋ, ਉਹ ਹੁੰਦਾ ਨਾ ਜਿਸਮ 'ਚ ਅਗਰ ਕਿਤੇ ਨਾਸੂਰ ਫੈਲ ਜਾਂਦਾ ਤੇ ਡਾਕਟਰ ਥੱਕ ਜਾਂਦੇ ਇਲਾਜ ਕਰਦੇ ਕਰਦੇ, ਆਖਰ ਉਹਨੂੰ ਕੱਟ ਕੇ ਅਲੱਗ ਕਰ। ਬੋਫੋਰਸ ਲਾ ਕੇ ਤੋਪਾਂ, ਮੈਨੂੰ ਯਾਦ ਹੈ ਉਦੋਂ ਤੇ ਪੂਰੇ ਪੰਜਾਬ 'ਚ ਵੀ ਲੋਕਾਂ ਨੇ ਬਹੁਤ ਉਦੋਂ ਡੋਨੇਸ਼ਨ ਦਿੱਤੀ ਸਰਕਾਰ ਨੂੰ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਕਹਿੰਦੇ ਨੇ ਮਜ਼ਹਬ ਨਹੀਂ ਸਿਖਾਉਂਦਾ ਕਿਸੇ ਨੂੰ ਵੈਰ ਕਰਨਾ, ਹਿੰਦੀ ਹੈ ਹਮ, ਵਤਨ ਹੈ ਹਿੰਦੁਸਤਾਨ ਹਮਾਰਾ। ਤੇ ਸ਼ਾਹੀ ਇਮਾਮ ਜੀ ਸਾਡੇ ਨਾਲ ਨੇ। ਇਮਾਮ ਸਾਹਿਬ, ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ ਤੇ ਉੱਥੇ ਆਤੰਕਵਾਦੀਆਂ ਵੱਲੋਂ ਧਰਮ ਪੁੱਛ ਕੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਉਹ ਕਿਹੜਾ ਕੁਰਾਨ ਸ਼ਰੀਫ ਪੜ੍ਹ ਰਹੇ ਨੇ? ਕਿਉਂਕਿ ਕਹਿੰਦੇ ਨੇ ਇਸਲਾਮ ਤਾਂ ਨਹੀਂ ਸਿਖਾਉਂਦਾ ਕਿਸੇ ਤੇ ਜ਼ਬਰ ਜਨਾਹ ਕਰਨਾ, ਕਿਸੇ ਤੇ ਹਮਲਾ ਕਰਨਾ। ਤੇ ਉਹ ਕਿਹੜੇ ਲੋਕ ਸਨ ਜਿਹੜੇ ਉੱਥੇ ਆਤੰਕੀ ਹਮਲਾ ਕਰਕੇ ਗਏ ਨੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। Ludhiana ਦੀ ਇਤਿਹਾਸਿਕ ਜਾਮਾ ਮਸਜਿਦ ਵੱਲੋਂ ਅੱਜ ਲਗਾਤਾਰ ਤੀਸਰੇ ਦਿਨ, ਪਹਿਲੇ ਦਿਨ ਪਾਕਿਸਤਾਨੀ ਸਮਰਥਕ ਅੱਤਵਾਦੀਆਂ ਦਾ ਪੁਤਲਾ ਫੂਕਾ ਗਿਆ, ਦੂਸਰੇ ਦਿਨ ਦੁਆ ਦਾ ਇਹਤਮਾਮ ਕੀਤਾ ਗਿਆ। ਅੱਜ ਕਾਲੀਆਂ ਪੱਟੀਆਂ ਬੰਨ ਕੇ ਜੁੰਮੇ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ ਗਈ, ਇਸ ਰੋਸ ਦੇ ਵਿੱਚ ਕਿ ਪਹਿਲਗਾਮ ਦੇ ਵਿੱਚ ਜਿਹੜੇ ਬੇਕਸੂਰ ਭਾਰਤੀਆਂ ਦੀ ਹੱਤਿਆ ਜਿਹੜੀ ਹੈ ਕੀਤੀ ਗਈ ਹੈ, ਉਹਨੂੰ ਕਿਸੇ ਵੀ ਤਰ੍ਹਾਂ ਜਾਇਜ਼ ਜਿਹੜਾ ਉਹ ਨਹੀਂ ਠਹਿਰਾਇਆ ਜਾ ਸਕਦਾ।
ਅੱਤਵਾਦੀ ਜਿਹੜੇ ਵੀ ਨੇ, ਅਗਰ ਉਹ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਆ ਤੇ ਮੈਂ ਸਮਝਦਾ ਹਾਂ ਕਿ ਉਹ ਇੱਕ ਨੰਬਰ ਦੇ ਬੇਈਮਾਨ ਨੇ, ਕਿਉਂਕਿ ਇਸਲਾਮ ਨੇ, ਕੁਰਾਨ ਸ਼ਰੀਫ ਨੇ ਖਾਸ ਕਰ ਇਹ ਹੁਕਮ ਜਾਰੀ ਕੀਤਾ ਕਿ ਕਿਸੇ ਵੀ ਨਾਜਾਇਜ਼ ਬੇਕਸੂਰ ਬੰਦੇ ਦੀ ਹੱਤਿਆ ਇੰਜ ਹੈ ਜਿਵੇਂ ਤੁਸੀਂ ਪੂਰੀ ਇਨਸਾਨੀਅਤ ਨੂੰ ਕਤਲ ਕਰ ਦਿੱਤਾ ਹੋਵੇ। ਤੇ ਫਿਰ ਇਹ ਲੋਕ ਜਿਹੜੇ ਨੇ, ਇਹ ਕਿਸੇ ਕੀਮਤ 'ਚ ਮੁਸਲਮਾਨ ਨਹੀਂ ਹੋ ਸਕਦੇ, ਉਹ ਇਸਲਾਮ ਦਾ ਨਾਮ ਲੈ ਕੇ। ਭਾਰਤ ਦੇ ਮੁਸਲਮਾਨਾਂ ਨੂੰ ਮੈਂ ਇੱਕ ਗੱਲ ਪਰਸੋਂ ਵੀ ਕਹੀ ਸੀ ਆਪਣੇ ਸੁਨੇਹੇ ਦੇ ਦੌਰਾਨ, ਅੱਜ ਦੁਬਾਰਾ ਕਹਿਣਾ ਕਿ ਪਹਿਲੀ ਗੱਲ ਤਾਂ ਇਹ ਕਿ ਭਾਰਤੀ ਹੋਣ ਦੇ ਨਾਤੇ ਸਾਡਾ ਕੰਮ ਬਣਦਾ ਹੈ ਕਿ ਅਸੀਂ ਦੁੱਖ ਦੀ ਘੜੀ 'ਚ ਇਕੱਠੇ ਹੋ ਕੇ ਖੜੀਏ, ਅਸੀਂ ਅੱਤਵਾਦ ਦਾ ਵਿਰੋਧ ਕਰੀਏ। ਦੂਸਰਾ, ਮੁਸਲਮਾਨ ਹੋਣ ਦੇ ਨਾਤੇ ਡਬਲ ਤੁਹਾਡੀ ਇਹ ਜ਼ਿੰਮੇਵਾਰੀ ਇਹ ਬਣਦੀ ਹੈ, ਕਿਉਂਕਿ ਅੱਤਵਾਦੀਆਂ ਨੇ ਇਸ ਨਾਪਾਕ ਹਰਕਤ ਦੇ ਨਾਲ ਨਾਲ ਤੁਹਾਡੇ ਧਰਮ ਦਾ ਨਾਮ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਧਰਮ ਦੇ ਟਾਈਟਲ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਦਾ ਮਤਲਬ ਤੁਹਾਨੂੰ ਖੁੱਲ੍ਹ ਕੇ ਦੂਸਰਿਆਂ ਨਾਲੋਂ ਪਹਿਲਾਂ ਅੱਗੇ ਆਉਣਾ ਹੋਏਗਾ ਔਰ ਇਸ ਗੱਲ ਦੀ ਬਿਲਕੁਲ ਸਪਸ਼ਟੀਕਰਨ ਦੇ ਨਾਲ ਨਾਲ ਇਹ ਗੱਲ ਲੋਕਾਂ ਨੂੰ ਦੱਸਣੀ ਹੋਏਗੀ ਕਿ ਪਾਕਿਸਤਾਨ ਵੱਲੋਂ ਜਿਹੜਾ ਅੱਤਵਾਦ ਪ੍ਰੋਜੈਕਟ ਕੀਤਾ ਜਾ ਰਿਹਾ ਹੈ, ਉਹਨਾਂ ਵੱਲੋਂ ਜਿਹੜੇ ਇਸਲਾਮ ਦੀ ਗੱਲ ਕੀਤੀ ਜਾ ਰਹੀ ਹੈ, ਅਸਲ ਜਿਹੜਾ ਦੀਨ ਹੈ, ਅਸਲ ਜਿਹੜਾ ਧਰਮ ਹੈ, ਉਹਦਾ ਇਸ ਦੇ ਨਾਲ ਕੋਈ ਸੰਬੰਧ ਨਹੀਂ। ਅੱਤਵਾਦ ਔਰ ਇਸਲਾਮ ਦੋ ਅਲੱਗ-ਅਲੱਗ ਚੀਜ਼ਾਂ ਹੈ। ਕੁਰਾਨ ਸ਼ਰੀਫ 'ਚ ਜਿਹਾਦ ਦਾ ਹੁਕਮ ਹੈ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹ ਜਿਹਾਦ ਗਰੀਬ ਔਰਤਾਂ ਨੂੰ ਜਿਨ੍ਹਾਂ ਨੂੰ ਜ਼ਿੰਦਾ ਦਫਨ ਕਰ ਦਿੱਤਾ ਜਾਂਦਾ ਸੀਗਾ, ਉਹ ਜਿਹਾਦ ਉਹਨਾਂ ਲਈ ਜਦੋਂ ਬੰਧਵਾ ਮਜ਼ਦੂਰੀ ਕਰਵਾਈ ਜਾਂਦੀ ਸੀ, ਉਹ ਉਹਨਾਂ ਲਈ ਜਿਨ੍ਹਾਂ ਤੇ ਅੱਤਿਆਚਾਰ ਕੀਤਾ ਜਾਂਦਾ ਸੀ, ਉਹਨਾਂ ਦੀ ਰੱਖਿਆ ਦੇ ਲਈ ਜਿਹੜੀ ਲੜਾਈ ਲੜੀ ਗਈ ਇਨਸਾਨੀਅਤ ਨੂੰ ਬਚਾਉਣ ਦੇ ਲਈ। ਇਹ ਤਾਂ ਨਹੀਂ ਕਿ ਕਿਸੇ ਮਜ਼ਲੂਮ ਨੂੰ ਤੁਸੀਂ ਹੁਣ ਇਹ ਜਿਹੜਾ ਅੱਤਵਾਦੀਆਂ ਨੇ ਹਰਕਤ ਕੀਤੀ, ਅਗਰ ਉਹ ਆਪਣੇ ਆਪ ਨੂੰ ਜਿਹਾਦ ਕਹਿੰਦੇ ਤੇ ਮੈਂ ਸਮਝਦਾ ਕਿ ਉਹ ਨਾਪਾਕ ਔਲਾਦਾਂ ਨੇ ਜਿਨ੍ਹਾਂ ਨੂੰ ਹਜੇ ਇਹ ਹੀ ਪਤਾ ਨਹੀਂ ਕਿ ਖੁਦਾ ਦਾ ਹੁਕਮ ਕੀ ਹੈ। ਔਰ ਇਹ ਜਿਹਨੇ ਵੀ ਆਕਾਵਾਂ ਦੇ ਕਹਿਣ ਤੇ ਔਰ ਜਿਹੜੇ ਐਸੇ ਲੋਕ ਦੇਸ਼ 'ਚ ਮੌਜੂਦ ਨੇ ਜਿਹੜੇ ਅਗਰ ਇਹਨੂੰ ਕਿਤੇ ਨਾ ਕਿਤੇ ਇਹ ਸਮਝਦੇ ਆ ਕਿ ਸਹੀ ਹੈ, ਤੇ ਉਹਨਾਂ ਨੂੰ ਵੀ ਆਪਣਾ DNA test ਇੱਕ ਵਾਰੀ ਕਰਾ ਲੈਣਾ ਚਾਹੀਦਾ ਕਿ ਉਹ ਵੀ ਹਲਾਲ ਦੇ ਨੇ ਕਿ ਨਹੀਂ, ਜਿਨ੍ਹਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਜਦ ਕਿਸੇ ਮਜ਼ਲੂਮ ਦੀ ਹੱਤਿਆ ਕਰ ਦਿੱਤੀ ਜਾਵੇ ਔਰ ਇਹਦੇ ਨਾਲ ਉਹ ਵੀ ਨਫ਼ਰਤੀ ਲੋਕ, ਜਿੱਦਾਂ ਕਿਤੇ ਹਮਲਾ ਹੁੰਦਾ ਹੈ ਔਰ ਉਹ ਧਰਮ ਨੂੰ ਆਧਾਰ ਬਣਾ ਕੇ ਕਰਦੇ ਆ, ਧਰਮ ਪੁੱਛ ਕੇ ਲੋਕਾਂ ਨੂੰ ਗੋਲੀਆਂ ਮਾਰਦੇ ਆ, ਤੇ ਬਹੁਤ ਛੋਟੇ ਛੋਟੇ ਲੀਡਰ ਆਪਣੀ ਲੀਡਰੀ ਚਮਕਾਉਣ ਲਈ ਦੇਸ਼ ਦੇ ਵਿੱਚ ਧਰਮ ਨੂੰ ਆਧਾਰ ਬਣਾ ਕੇ ਕਿਸੇ ਨੂੰ ਥੱਪੜ ਮਾਰਦੇ, ਕਿਸੇ ਨੂੰ ਗਲੀ ਕੂਚੇ 'ਚ।
ਜਿੱਦਾਂ ਕਿ ਇਮਾਮ ਸਾਹਿਬ ਇਸ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਸਿਆਸੀ ਰੋਟੀਆਂ ਸੇਕਦੇ ਹੋਏ ਵੀ ਸਿਆਸਤਦਾਨ ਨਜ਼ਰ ਆ ਰਹੇ ਨੇ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਉਹੀ ਤਾਂ ਇਹ ਬਦਕਿਸਮਤੀ ਦੀ ਗੱਲ ਹੈ। ਮੈਂ ਇਹ ਸਮਝਦਾ ਕਿ ਦੇਖੋ, ਆਪਾਂ ਕੰਡੈਮਡ ਕਰਦੇ ਪਏ ਹਾਂ, ਅੱਜ ਅਸੀਂ ਤੀਸਰੇ ਦਿਨ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਹੈ, ਲੇਕਿਨ ਇਹ ਦੱਸੋ ਵੀ ਜਿਹੜੇ ਇਹ ਸਮਾਂ ਗੁਜ਼ਰ ਜਾਏਗਾ, ਜਿਹੜੇ 28 ਪਰਿਵਾਰਾਂ ਨਾਲ ਇਹ ਹੋਇਆ, ਉਹਨਾਂ ਦਾ ਦੁੱਖ ਤਾਂ 40-50 ਸਾਲ ਜ਼ਿੰਦਾ ਰਹੇਗਾ। ਜਿਨ੍ਹਾਂ ਦੇ ਪੁੱਤ ਮਾਰੇ ਗਏ, ਜਿਨ੍ਹਾਂ ਦਾ ਪਿਓ ਮਾਰਿਆ ਗਿਆ, ਜਿਨ੍ਹਾਂ ਦੇ ਰਿਸ਼ਤੇਦਾਰ ਮਾਰੇ ਗਏ, ਉਹ ਤਾਂ ਦੁੱਖ ਨਹੀਂ ਭੁੱਲਣਗੇ। ਤੇ ਇਸ ਦੁੱਖ ਨੂੰ ਆਧਾਰ ਬਣਾ ਕੇ ਕੁਝ ਲੋਕ ਕਿਸੇ ਨੂੰ ਫੜ ਕੇ ਕੁੱਟਣ ਔਰ ਉਹਨੂੰ ਪੁੱਛਣ ਵੀ ਤੂੰ ਮੁਸਲਮਾਨ ਹੈ ਜਾਂ ਨਹੀਂ ਹੈ। ਮੈਂ ਸਮਝਦਾ ਕਿ ਅੱਤਵਾਦੀਆਂ ਦਾ ਮਕਸਦ ਕੀ ਹੈ? ਅੱਤਵਾਦੀਆਂ ਦਾ ਮਕਸਦ ਹੈ ਵੀ 140 ਕਰੋੜ ਦੀ ਜਨਤਾ ਦਾ ਦੇਸ਼ ਜਿਹੜਾ ਵਿਸ਼ਵ
ਕਿਤੇ ਨਾ ਕਿਤੇ ਇਮਾਮ ਸਾਹਿਬ ਫੁੱਟ ਤਾਂ ਪਈ ਹੈ, ਕਿਉਂਕਿ ਜੇ ਗੱਲ ਕਰੀਏ ਯੂਨੀਵਰਸਿਟੀ ਦੇ ਵਿੱਚ ਵੀ ਕਸ਼ਮੀਰੀ ਸਟੂਡੈਂਟਸ ਨਾਲ ਬਦਸਲੂਕੀ ਦਾ ਮਾਮਲਾ ਵੀ ਸਾਹਮਣੇ ਆਇਆ ਹੈ।
ਮੈਂ ਇਹ ਸਮਝਦਾ, ਮੇਰੀ ਗੱਲ ਨੂੰ ਸਰੋਤੇ ਵੀ ਨੋਟ ਕਰ ਲੈਣ, ਕੱਲਾ ਪਾਕਿਸਤਾਨ ਹੀ ਨਹੀਂ, ਪੂਰੀ ਦੁਨੀਆ 'ਚ ਜਿਹੜੇ ਸਾਡੇ ਕੰਪੀਟੀਟਰ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਵੱਡੀ ਤਾਕਤ ਬਣੇਗਾ, ਕਿਉਂਕਿ ਜਿੰਨੀ ਐਨਰਜੀ ਔਰ ਜਿੰਨੀ ਤਾਲੀਮੀ ਸਿੱਖਿਆ, ਜਿੰਨਾ ਸਿੱਖਿਆ ਦਾ ਪੱਧਰ ਔਰ ਜਿੰਨੇ ਨੌਜਵਾਨਾਂ ਦੀ ਗਿਣਤੀ ਪੂਰੀ ਦੁਨੀਆ 'ਚ ਇਸ ਵੇਲੇ ਭਾਰਤ ਦੇ ਕੋਲ ਆ, ਉਹ ਕਿਸੇ ਕੋਲ ਨਹੀਂ ਹੈ। ਜਿੰਨਾ ਜਜ਼ਬਾ ਸਾਡੇ ਨੌਜਵਾਨਾਂ 'ਚ ਹੈ, ਤੁਸੀਂ ਇਸ ਵੇਲੇ ਵਿਸ਼ਵ ਦੇ ਕਿਸੇ ਮੁਲਕ 'ਚ ਚਲੇ ਜਾਓ, ਉੱਥੇ ਦੀ ਯੂਨੀਵਰਸਿਟੀਆਂ 'ਚ ਜਾਂ ਉੱਥੇ ਦੇ ਕਾਰਖਾਨਿਆਂ 'ਚ ਜਾਂ ਉੱਥੇ ਦੀ ਇੰਡਸਟਰੀ 'ਚ ਜਾਂ ਉੱਥੇ ਦੇ ਵਪਾਰ 'ਚ ਤੁਹਾਨੂੰ ਭਾਰਤੀ ਜਿਹੜੇ ਬਰਾਬਰ ਦੀ ਹਿੱਸੇਦਾਰੀ 'ਚ ਨਜ਼ਰ ਆਉਣਗੇ। ਤੇ ਪਾਕਿਸਤਾਨ ਤਾਂ ਛੋਟਾ ਜਿਹਾ ਗੁਰਗਾ ਹੈ, ਇਹਦੇ ਇਲਾਵਾ ਜਿਹੜੇ ਸਾਡੇ ਕੰਪੀਟੀਟਰ ਆ ਵਿਸ਼ਵ ਦੇ ਵਿੱਚ ਤਿੰਨ ਚਾਰ ਵੱਡੀਆਂ ਤਾਕਤਾਂ, ਉਹਨਾਂ ਨੂੰ ਵੀ ਤਾਂ ਬਰਦਾਸ਼ਤ ਨਹੀਂ ਕਿ ਅਸੀਂ ਅੱਗੇ ਜਾਈਏ। ਤੇ ਉਹ ਵੀ ਲੱਗੇ ਹੋਏ ਵੀ ਦੇਸ਼ ਦੇ ਵਿੱਚ ਅਸਥਿਰਤਾ ਆਉਣੀ ਚਾਹੀਦੀ ਹੈ। ਜਦ ਕੋਈ ਅੱਤਵਾਦੀ ਹਮਲਾ ਐਸਾ ਹੁੰਦਾ ਹੈ ਤੇ ਦੇਸ਼ 'ਚ ਜਿਹੜੇ ਲੋਕ ਨੇ ਉਹਨਾਂ 'ਚ ਛੋਟੇ ਛੋਟੇ ਐਸੇ ਪਾਕਟ ਨੇ ਜਿਹੜੇ ਸਿਰਫ ਆਪਣੀ ਲੀਡਰੀ ਚਮਕਾ। ਹੁਣ ਕਿਸੇ ਸਟੂਡੈਂਟ ਨੂੰ ਜਾ ਕੇ ਆਪਾਂ ਕਹੀਏ ਕਸ਼ਮੀਰੀ ਨੂੰ ਵੀ ਤੂੰ ਮੁਸਲਮਾਨ ਹੈ, ਤੇਰੀ ਵਜ੍ਹਾ ਨਾਲ ਉੱਥੇ ਹੋ ਗਿਆ, ਮੈਂ ਸਮਝਦਾ ਬੇਵਕੂਫੀ ਵਾਲੀ ਗੱਲ। ਅੱਤਵਾਦੀਆਂ ਨੇ ਕਿਉਂ ਪੁੱਛਿਆ ਧਰਮ? ਉਹਨਾਂ ਦਾ ਮਤਲਬ ਹੈ ਕਿ ਹਿੰਦੂ ਔਰ ਮੁਸਲਮਾਨ ਆਪਸ 'ਚ ਲੜ ਪੈਣ।
ਤੇ ਗੱਲ ਕਰੀਏ ਜਦ ਵੰਡ ਵੇਲੇ ਜਿਹੜੇ ਵਫਾਦਾਰ ਸੀਗੇ ਮੁਸਲਮਾਨ, ਉਹ ਤਾਂ ਇੱਥੇ ਹੀ ਰਹਿ ਗਏ, ਜਿਹੜੇ ਰਾਜ਼ੀ ਸੀਗੇ ਉਹ ਤਾਂ ਪਹੁੰਚ ਗਏ ਉੱਥੇ।
ਐਸੀ ਗੱਲ ਹੈ ਕਿ ਅੱਜ ਮੈਂ ਸਵੇਰ ਇਹ ਗੱਲ ਬੈਠਾ ਸੋਚ ਰਿਹਾ ਸੀ ਕਿ ਪਾਕਿਸਤਾਨ ਬਣਾਉਣਾ ਹੀ ਭਾਰਤ ਦੇ ਲੀਡਰਾਂ ਦੀ ਸਭ ਤੋਂ ਬੜੀ ਗਲਤੀ ਸੀ।
ਨਲਾਇਕੀ ਕਹਿ ਸਕਦੇ ਹਾਂ?
ਸਭ ਤੋਂ ਬੜੀ ਗਲਤੀ, ਵਿਸ਼ਵ ਦੀ ਸਭ ਤੋਂ ਬੜੀ ਗਲਤੀ ਅਗਰ ਤੁਸੀਂ ਇਹਨੂੰ ਕਹੋ, ਉਹ ਹੁੰਦਾ ਨਾ ਜਿਸਮ 'ਚ ਅਗਰ ਕਿਤੇ ਨਾਸੂਰ ਫੈਲ ਜਾਂਦਾ ਤੇ ਡਾਕਟਰ ਥੱਕ ਜਾਂਦੇ ਇਲਾਜ ਕਰਦੇ ਕਰਦੇ, ਆਖਰ ਉਹਨੂੰ ਕੱਟ ਕੇ ਅਲੱਗ ਕਰਨਾ ਪੈਂਦਾ ਹੈ।
ਫਿਰ ਇਹਦਾ ਕੀ ਇਲਾਜ ਹੈ ਹੁਣ?
ਇਹਦਾ ਇਲਾਜ ਹੁਣ ਇਹੀ ਹੈ ਕਿ ਜਿਸ ਏਰੀਏ ਚੋਂ, ਜਿਸ ਇਲਾਕੇ ਤੋਂ ਦਹਿਸ਼ਤਗਰਦੀ ਹੋ ਰਹੀ ਹੈ, ਉਸ ਹਲਕੇ ਦੀਆਂ ਸਰਹੱਦਾਂ ਨੂੰ ਕੱਟ ਕੇ ਅੱਗੇ ਲਿਜਾਣਾ ਪਏਗਾ, ਉਸ ਤੋਂ ਇਲਾਵਾ ਦਹਿਸ਼ਤਗਰਦੀ
ਤੇ ਭਾਰਤ ਦੇ ਸੈਂਟਰਲ ਗਵਰਨਮੈਂਟ ਵੱਲੋਂ ਕਈ ਡਿਪਲੋਮੈਟਿਕ ਲਏ ਗਏ ਫੈਸਲੇ, ਜਿਸ ਵਿੱਚ ਕਰੀਏ ਗੱਲ ਇੰਡਸ ਵੈਲੀ ਜਿਹੜੇ ਟ੍ਰੀਟੀ ਹੈ, ਉਹ ਪਾਣੀ ਰੋਕ ਦਿੱਤਾ ਗਿਆ ਪਾਕਿਸਤਾਨ ਦਾ, ਤੇ ਏਅਰ ਸਪੇਸ ਵੀ ਬੰਦ ਕੀਤਾ ਗਿਆ। ਇਹ ਤਾਂ ਪਾਕਿਸਤਾਨ ਵੱਲੋਂ ਏਅਰ ਸਪੇਸ ਵੀ ਬੰਦ ਕੀਤਾ ਗਿਆ ਇੰਡੀਅਨ ਫਲਾਈਟਸ ਦੇ ਲਈ।
ਉਹ ਕਹਿੰਦੇ, "लातों के भूत बातों से नहीं मानते।" ਅਟਲ ਬਿਹਾਰੀ ਵਾਜਪਾਈ ਨੇ ਬੋਫੋਰਸ ਲਾ ਕੇ ਤੋਪਾਂ, ਮੈਨੂੰ ਯਾਦ ਹੈ ਉਦੋਂ, ਤੇ ਪੂਰੇ ਪੰਜਾਬ 'ਚ ਵੀ ਲੋਕਾਂ ਨੇ ਬਹੁਤ ਉਦੋਂ ਡੋਨੇਸ਼ਨ ਦਿੱਤੀ ਸਰਕਾਰ ਨੂੰ। ਤੇ ਜਦੋਂ ਕਸ਼ਮੀਰ ਘਾਟੀ ਦੇ ਵਿੱਚ ਕਾਰਗਿਲ ਦੇ ਇਲਾਕੇ ਫਤਿਹ ਕੀਤੇ ਗਏ, ਤੇ ਜਿਹੜੇ ਲੋਕੀ ਲੱਤਾਂ ਨਾਲ ਮੰਨਦੇ ਹੋਣ, ਮੈਂ ਸਮਝਦਾ ਗੱਲਾਂ ਨਾਲ ਮੰਨਣ ਵਾਲੇ ਹੈ ਨਹੀਂ। ਔਰ ਸਰਕਾਰ ਨੂੰ ਅਸੀਂ ਇਹ ਯਕੀਨ ਦਿਲਾਉਂਦੇ ਕਿ ਪੂਰੇ ਭਾਰਤ ਦੇ ਲੋਕ, ਚਾਹੇ ਉਹ ਕਿਸੇ ਧਰਮ ਦੇ ਨਾਲ ਸੰਬੰਧ ਰੱਖਦੇ ਹੋਣ, ਉਹ ਜਦ ਵੀ ਤੁਸੀਂ ਕੋਈ ਵੱਡਾ ਫੈਸਲਾ ਲਓਗੇ ਤੇ ਦੇਸ਼ ਦੀ ਜਨਤਾ ਜਿਹੜੀ ਹੈ ਉਹ ਬੜੀ ਦ੍ਰਿੜਤਾ ਦੇ ਨਾਲ ਅੱਤਵਾਦ ਦੇ ਖਿਲਾਫ ਆਪਣੀ ਹਕੂਮਤ ਦੇ ਨਾਲ ਖੜੀ ਹੋਏਗੀ।
ਤੇ ਕਿਤੇ ਨਹੀਂ ਲੱਗਦਾ ਕਿ ਸ਼ਿਮਲਾ ਟ੍ਰੀਟੀ ਦਾ ਜਿਹੜਾ ਹੈ ਉਲੰਘਣ ਕਰਦੇ ਹੋਏ ਜੰਗ ਦੇ ਆਸਾਰ ਵੀ ਬਣ ਰਹੇ ਨੇ?
ਉਹਨਾਂ ਨੇ ਮੰਨਿਆ ਕਦੋਂ ਕਿਸੇ ਵੀ ਉਹਨੂੰ? ਅੱਜ ਤੱਕ ਕਿਸੇ ਸਮਝੌਤੇ ਨੂੰ ਪਾਕਿਸਤਾਨ ਨੇ ਨਹੀਂ ਮੰਨਿਆ। ਮੈਂ ਪਹਿਲਾਂ ਕਹਿ ਚੁੱਕਾ, ਮੈਂ ਆਜ਼ਾਦੀ ਘੁਲਾਟੀ ਪਰਿਵਾਰ ਤੋਂ ਮੇਰਾ ਸੰਬੰਧ ਹੈ। ਸਾਡੀਆਂ ਪੰਜ ਨਸਲਾਂ ਹੋ ਗਈਆਂ ਜਿਨ੍ਹਾਂ ਨੇ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਅੰਗਰੇਜ਼ ਨਾਲ ਟਕਰਾਏ ਆ। ਔਰ ਕੌਮੀ ਲੀਡਰਾਂ 'ਚ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਵੱਡੇ ਆਜ਼ਾਦੀ ਘੁਲਾਟੀਏ ਰਹੇ। ਅਸੀਂ ਹਿੰਦੂ ਪਾਣੀ, ਮੁਸਲਮਾਨ ਪਾਣੀ ਅੰਗਰੇਜ਼ ਵੱਲੋਂ ਜਿਹੜਾ ਸ਼ੁਰੂ ਕੀਤੇ ਗਏ, ਉਹਨੂੰ ਤੋੜਿਆ, ਉਹਨਾਂ ਮਟਕਿਆਂ ਨੂੰ ਤੋੜਿਆ। ਸੁਭਾਸ਼ ਚੰਦਰ ਬੋਸ ਸਾਡੇ ਨਾਲ ਰਹੇ, ਭਗਤ ਸਿੰਘ ਦੇ ਅਜ਼ੀਜ਼ੋ ਅਕਾਰਿਬ ਨੂੰ ਅਸੀਂ ਉਦੋਂ ਆਪਣੇ ਨਾਲ ਰੱਖਿਆ ਜਦੋਂ ਲੋਕ ਉਹਨੂੰ ਅੱਤਵਾਦੀ ਕਹਿੰਦੇ ਸੀਗੇ, ਤੇ ਅਸੀਂ ਕਿਹਾ ਨਹੀਂ, ਇਹ ਦੇਸ਼ ਦਾ ਰਖਵਾਲਾ ਹੈ, ਦੇਸ਼ ਦੀ ਆਜ਼ਾਦੀ ਦੇ ਲਈ ਲੜ ਰਿਹਾ। ਤੇ ਉਦੋਂ ਜਦ ਅਸੀਂ ਸਾਰੇ ਹਿੰਦੂ, ਮੁਸਲਮਾਨ, ਸਿੱਖ ਇਕੱਠੇ ਸੀ ਤੇ ਅੱਜ ਵੀ ਅਸੀਂ, ਮੈਂ ਸਮਝਦਾ ਹਾਂ, ਇਕੱਠੇ ਹਾਂ। ਤੇ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਹੁਣ ਡਿਪਲੋਮੈਟਿਕ ਗੱਲਬਾਤ ਜਿਹੜੀ ਹੈ ਉਹ ਹਰ ਸਤ੍ਹਾ ਦੇ ਉੱਤੇ ਪਾਕਿਸਤਾਨ ਦੇ ਨਾਲ ਬੰਦ ਕਰ ਦੇਣੀ ਚਾਹੀਦੀ, ਉਹ ਗੱਲਾਂ ਦੇ ਨਾਲ ਮੰਨਣ ਵਾਲਾ ਨਹੀਂ ਹੈ।
ਤੇ ਸੀਗੇ ਸਾਡੇ ਨਾਲ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ, ਜਿਨ੍ਹਾਂ ਨੇ ਕਿਹਾ ਕਿ ਲੱਤਾਂ ਦੇ ਭੂਤ ਜਿਹੜੇ ਨੇ ਹੁੰਦੇ ਨੇ, ਉਹ ਗੱਲਾਂ ਤੋਂ ਨਹੀਂ ਮੰਨਦੇ ਤੇ ਉਹਨਾਂ ਨੂੰ ਉਹਨਾਂ ਦਾ ਜਵਾਬ ਜਿਹੜਾ ਹੈ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਦੇਣਾ ਪਵੇਗਾ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਅੱਜ ਦੀ ਪੇਸ਼ਕਸ਼, ਜ਼ਰੂਰ ਕਮੈਂਟ ਸੈਕਸ਼ਨ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live.